ਸਤਿ ਸ੍ਰੀ ਅਕਾਲ ਦੋਸਤੋ, ਮੈਂ ਜਗਜੀਤ ਨੰਗਲ ਤੇ ਤੁਸੀਂ ਦੇਖ ਰਹੇ ਹੋ SIDAK Dairy farming. ਹਰ ਰੋਜ਼ ਵੀਡੀਓ ਬਣਾਉਣ ਜਾਂਦੇ ਆ ਤੇ ਜਦੋਂ ਵੀਡੀਓ ਬਣਾਉਣੇ ਆ, ਕਿਉਂਕਿ ਆਪਾਂ ਪਸ਼ੂਆਂ ਦੀਆਂ ਵੀਡੀਓ ਵੀ ਬਣਾਉਣੇ ਆ ਤੇ ਜਾਂ ਕਿਸੇ ਵੀਰ ਨੇ ਕੋਈ ਮਸ਼ੀਨਰੀ ਵੇਚਣੀ ਹੁੰਦੀ ਹੈ ਜਾਂ ਖੇਤੀਬਾੜੀ ਦੇ ਨਾਲ ਸੰਬੰਧਿਤ ਕੋਈ ਮਸ਼ੀਨਰੀ ਜਿਹੜੀ ਹੈ ਉਹ ਕਿਸੇ ਵੀਰ ਨੇ ਲੋਕਾਂ ਨੂੰ ਦਿਖਾਉਣੀ ਹੁੰਦੀ ਹੈ, ਤਾਂ ਵੀਡੀਓ ਬਣਾਉਣੇ ਆ। ਦੋ ਤਰ੍ਹਾਂ ਦੇ ਲੋਕ ਮਿਲਦੇ ਆ। ਇੱਕ ਤਾਂ ਉਹ ਮਿਲਦੇ ਆ ਜਿਹੜੇ ਕਹਿੰਦੇ ਵੀ ਅਸੀਂ ਬਾਹਰ ਜਾਣਾ ਜਾਂ ਬੱਚੇ ਬਾਹਰ ਚਲੇ ਗਏ ਤੇ ਅਸੀਂ ਸਾਰਾ ਕੁਝ ਵੇਚਣਾ ਹੈ, ਤੇ ਜਾਂ ਹੁਣ ਉਹ ਵੀਰ ਮਿਲਦੇ ਜਿਹੜੇ ਕਹਿੰਦੇ ਆ ਵੀ ਅਸੀਂ ਮਸ਼ੀਨਰੀ ਹੈ ਉਹ ਐਡ ਕਰ ਰਹੇ ਆ। ਤਾਂ ਅੱਜ ਜਿਹੜੇ ਵੀਰ ਨੂੰ ਆਪਾਂ ਮਿਲਾਂਗੇ ਦੋਸਤੋ, ਇਹ ਵੀਰਾਂ ਨੇ ਵੀ ਇਦਾਂ ਦਾ ਕਨਸੈਪਟ ਬਣਾਇਆ ਵੀ ਆਪਾਂ ਬਾਹਰ ਨਹੀਂ ਜਾਣਾ, ਇੱਥੇ ਰਹਿ ਕੇ ਇੱਕ ਇਦਾਂ ਦਾ ਕੰਮ ਕਰਨਾ ਵੀ ਜਿਹੜਾ ਜਿਹਦੇ ਨਾਲ ਲੋਕਾਂ ਨੂੰ ਸਹੂਲਤ ਵੀ ਹੋਵੇ, ਚਾਰ ਭਰਾਵਾਂ ਨੂੰ ਰੁਜ਼ਗਾਰ ਵੀ ਮਿਲ ਜੇ। ਸੋ ਅੱਜ ਦੀ ਜਿਹੜੀ ਵੀਡੀਓ ਆ ਇਹ ਖਾਸ ਰਹੂਗੀ ਜਿਹੜੇ ਵੀਰ ਪਸ਼ੂਆਂ ਦਾ ਕੰਮ ਕਰਦੇ ਆ, ਖਾਸ ਕਰਕੇ ਜਿਹੜੇ ਲਾਰਜ ਸਕੇਲ ਦੇ ਉੱਤੇ ਪਸ਼ੂ ਪਾਲਣ ਦਾ ਕੰਮ ਕਰਦੇ ਆ ਤੇ ਉਹ ਸਾਈਲੇਜ ਨਾਲ ਸੰਬੰਧਿਤ ਮਸ਼ੀਨਰੀ ਦੇਖਣੀ ਚਾਹੁੰਦੇ ਆ। ਉਹ ਵੀ ਤੁਹਾਨੂੰ ਸਾਰੀ ਮਸ਼ੀਨਾਂ ਜਿਹੜੀਆਂ ਸਾਰੀ ਮਸ਼ੀਨਰੀ ਦਿਖਾਊਂਗਾ, ਬਾਈ ਉਹਨਾਂ ਕੋਲ ਇਸ ਟਾਈਮ ਅਵੇਲੇਬਲ ਹੈ। ਤੇ ਇਹ ਜਿਹੜੀ ਵੀਡੀਓ ਬਣ ਰਹੀ ਹੈ ਦੋਸਤੋ, ਇਹ ਪਿੰਡ ਫੇਰੋਕੇ ਹੈ, ਇਹਨੂੰ ਤਹਿਸੀਲ ਜੀਰਾ ਪੈਂਦੀ ਹੈ, ਜ਼ਿਲ੍ਹਾ ਫਿਰੋਜ਼ਪੁਰ ਹੈ। ਜੀਰਾ ਮਸਾਂ ਹੀ ਇੱਥੋਂ ਚਾਰ ਕਿਲੋਮੀਟਰ ਹੈ ਤੇ ਤਲਵੰਡੀ ਭਾਈ ਵੀ ਬਹੁਤਾ ਦੂਰ ਨਹੀਂ, ਕਿਉਂਕਿ ਸ਼ਹਿਰ ਜਿਹੜੇ ਉਹ ਨੇੜ ਨੇੜ ਦੇ ਹੈ। ਗਾਦੜੀ ਵਾਲਾ ਪਿੰਡ ਹੈ ਇੱਕ ਪਾਸੇ ਹੈ ਤੇ ਦੂਜੇ ਪਾਸੇ ਮਹੀਆਂ ਵਾਲਾ। ਸੋ ਹਿੰਮਤੀ ਵੀਰਾਂ ਨਾਲ ਮਿਲਾਉਂਗਾ। ਤੇ ਇਸ ਵੀਡੀਓ 'ਚ ਇੱਕ ਹੋਰ ਨਵੀਂ ਚੀਜ਼ ਜਿਹੜੀ ਮੈਂ ਤੁਹਾਨੂੰ ਦਿਖਾਉਣੀ ਹੈ ਵੀ ਇਹਨਾਂ ਨੇ ਥੋੜਾ ਟਾਈਮ ਪਹਿਲਾਂ ਜਮੀ ਦਾ ਸਾਈਲੇਜ ਪਾਇਆ, ਜਮੀ ਇਹਨਾਂ ਨੇ ਕੁਤਰੀ, ਉਹਨੂੰ ਪੈਕ ਕਰਕੇ ਰੱਖ ਲਿਆ, ਉਹਦਾ ਅਚਾਰ ਬਣਾ ਲਿਆ ਤੇ ਇਹਨਾਂ ਦੇ ਘਰੇ ਜਿਹੜੇ ਪਸ਼ੂ ਹੈ ਉਹਨਾਂ ਦੇ ਉੱਤੇ ਬਾਈ ਹੋਰਾਂ ਨੇ ਟ੍ਰਾਇਲ ਲਾਇਆ ਤੇ ਵੀਰ ਦੱਸਦਾ ਵੀ ਉਹਨੂੰ ਪਸ਼ੂਆਂ ਨੇ ਬੜਾ ਪਸੰਦ ਕੀਤਾ। ਸੋ ਜਮੀ ਦਾ ਸਾਈਲੇਜ ਫੋਰ ਸੇਲ ਵਿਕਾਊ ਹੈ, ਉਹ ਵੀ ਵੀਡੀਓ ਦੇ ਵਿੱਚ ਕਵਰ ਕਰਾਂਗੇ। ਮੱਕੀ ਬੀਜਣ ਤੋਂ ਲੈ ਕੇ ਵੱਢਣ, ਸਾਈਲੇਜ ਪੈਕ ਕਰਨ ਤੱਕ ਦਾ ਸਾਰਾ ਜਿਹੜਾ ਪ੍ਰਬੰਧ ਬਾਈ ਹੋਰਾਂ ਨੇ ਕਰ ਲਿਆ। ਤੇ ਵੀਰ ਨਾਲ ਜਦੋਂ ਸ਼ੁਰੂਆਤੀ ਗੱਲਾਂ ਬਾਤਾਂ ਹੋਈਆਂ ਤੇ ਬਾਈ ਦੱਸਦਾ ਸੀ ਵੀ ਜਿਹੜੇ ਵੀਰ ਨੇ ਸਾਈਲੇਜ ਪਾਉਣਾ, ਜਿਹਨੂੰ ਇਹ ਲੱਗਦਾ ਵੀ ਉਦੋਂ ਦੋ ਤਿੰਨ ਦਿਨ ਬੜੇ ਔਖੇ ਹੁੰਦੇ ਆ, ਤਾਂ ਉਹ ਭਾਵੇਂ ਚਿੱਟਾ ਕੁੜਤਾ ਪਜਾਮਾ ਪਾ ਕੇ ਫਿਰਦਾ ਰਹੇ ਕੋਲ, ਇਹ ਬਾਈ ਹੋਰੀ ਉਹਨਾਂ ਦਾ ਪੈਕ ਕਰਨ ਤੱਕ ਸਾਈਲੇਜ ਜਿਹੜਾ ਪੈਕ ਵੀ ਕਰਕੇ ਦੇਣਗੇ। ਜੇ ਪੈਟ ਚ ਪਾਉਣਾ ਤਾਂ ਉਹ ਵੀ ਕੰਪਲੀਟ ਇਹਨਾਂ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ, ਸਾਈਲੇਜ ਸੰਬੰਧੀ ਪ੍ਰੋਪਰ ਸੋਲੂਸ਼ਨ ਮਿਲ ਜਾਣਾ। ਸੋ ਆਓ ਮਿਲਦੇ ਆ ਬਾਈ ਹੋਰਾਂ ਨਾਲ, ਕਰਦੇ ਆ ਗੱਲਾਂ ਬਾਤਾਂ। ਦੋਸਤੋ ਲਾਸਟ ਤੱਕ ਵੀਡੀਓ ਦੇਖਿਓ। ਜਿਹੜੇ ਵੀਰ ਪੰਜਾਬ ਨੂੰ ਪਸੰਦ ਕਰਦੇ ਆ ਜਾਂ ਚਾਹੁੰਦੇ ਆ ਵੀ ਸਾਡੇ ਨੌਜਵਾਨ ਪੰਜਾਬ 'ਚ ਹੀ ਰਹਿਣ, ਇੱਥੇ ਹੀ ਰੁਜ਼ਗਾਰ ਤੋਰਨ, ਤਾਂ ਉਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਆਓ ਮਿਲ ਗਏ ਬਾਈ ਹੋਰਾਂ ਨੂੰ। ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਬਾਈ ਅੱਜ ਆਪਾਂ ਵੀਡੀਓ ਬਣਾਉਣੀ ਹੈ ਤੇ ਆਪਾਂ ਦਿਖਾਵਾਂਗੇ ਜਿਹੜੀਆਂ ਮਸ਼ੀਨਾਂ ਤੁਸੀਂ ਸਾਈਲੇਜ ਨਾਲ ਸੰਬੰਧਿਤ ਇੱਥੇ ਜਿਹੜੀਆਂ ਉਹ ਲੈ ਕੇ ਆਂਦੀਆਂ, ਖਰੀਦੀਆਂ। ਤੇ ਆਪਾਂ ਮਿਲਾਂਗੇ। ਬਾਈ ਆਪਣਾ ਨਾਮ ਦੱਸ ਦਿਓ ਜੀ ਤੁਸੀਂ।
ਲਖਵੀਰ ਸਿੰਘ ਜੀ।
ਲਖਵੀਰ ਬਾਈ, ਇਹ ਸਾਰੇ ਭਰਾ ਫਿਰ ਆਪਣੇ ਪਿੰਡ ਤੋਂ ਹੀ ਹੋ?
ਹਾਂਜੀ ਹਾਂਜੀ ਹਾਂਜੀ।
ਰਲ ਮਿਲ ਕੇ ਕੰਮ ਕਰਦੇ ਹੋ ਸਾਰੇ?
ਹਾਂਜੀ, ਰਲ ਮਿਲ ਕੇ ਜੀ।
ਅੱਛਾ, ਮਸ਼ੀਨਰੀ ਜਿਹੜੀ ਮੈਂ ਦੇਖ ਰਿਹਾ ਸਾਰੀ ਨਵੀਂ ਤਕਨੀਕ ਦੀ ਹੈ ਤੇ ਜ਼ਿਆਦਾ ਸਾਈਲੇਜ ਨਾਲ ਹੀ ਸੰਬੰਧਿਤ ਹੈ।
ਹਾਂਜੀ।
ਟਰੈਕਟਰ ਵੀ ਜਿਹੜੇ ਉਹ ਕਾਫੀ ਵੱਡੇ ਵੱਡੇ ਮੈਂ ਦੇਖ ਰਿਹਾ, ਫੋਰ ਬਾਈ ਫੋਰ ਹੀ ਹੈ।
ਜੇ ਆਪਾਂ ਦੌਰ ਦੀ ਗੱਲ ਕਰਦੇ ਨਾ, ਜਿਹੜਾ ਇੱਕ ਟ੍ਰੈਂਡ ਜਿਹਾ ਚੱਲਿਆ ਵੀ ਇੰਨੇ ਪੈਸੇ ਲਾਉਣੇ, ਅਗਲਾ ਦੇ ਇੰਨੇ 'ਚ ਤਾਂ ਕਨੇਡਾ ਪਹੁੰਚ ਜਾਂਗੇ, ਆਪਾਂ ਫਿਰ ਇੱਥੇ ਹੀ ਕੰਮ ਚਲਾਉਣ ਦਾ ਸੋਚਿਆ।
ਹਾਂਜੀ ਵੀਰੇ, ਬਾ ਕਨੇਡਾ ਦੀ ਗੱਲ ਤੁਹਾਨੂੰ ਦੱਸ ਦਿੰਦਾ ਵੀ ਕਨੇਡਾ ਦੀ ਫਾਈਲ ਲੱਗੀ ਹੋਈ ਸੀ ਜਿਹੜੀ ਮੜਵਾਈ ਆਪਾਂ, ਸਿਰਫ ਇਸੇ ਕਰਕੇ ਵੀ ਇੱਥੇ ਸ਼ੌਂਕ ਸੀ ਕੰਮ ਕਰਦਾ, ਖੇਤੀਬਾੜੀ ਕਰਨ ਦਾ।
ਹੂੰ ਹੂੰ ਠੀਕ ਹੈ।
ਤੇ ਜਦੋਂ ਇਹ ਕਿ ਸ਼ੁਰੂ ਤੋਂ ਕੰਮ ਕੀਤਾ, ਯਾਨੀ ਕਿ ਦੋ ਹਜ਼ਾਰ ਤੇਰਾਂ ਚੌਦਾਂ ਸ਼ੁਰੂ ਮਸ਼ੀਨਰੀ 'ਚ ਪਏ ਸੀਗੇ, ਉਸ ਤੋਂ ਬਾਅਦ ਸਾਨੂੰ ਰਿਸਪੌਂਸ ਵਧੀਆ ਮਿਲਿਆ, ਜਾਣੀ ਕੰਮ ਕਾਰ ਵਧੀਆ, ਸਾਰਾ ਕੁਝ ਵਧੀਆ, ਬੰਦੇ ਵਧੀਆ ਟੱਕਰਦੇ ਰਹੇ, ਕੰਮ ਸੋਹਣਾ ਹੁੰਦਾ ਰਿਹਾ, ਕਮਾਈ ਵਧੀਆ ਹੁੰਦੀ ਰਹੀ।
ਹੂੰ ਹੂੰ ਅੱਛਾ। ਹੂੰ
ਤੇ ਚਲੋ ਸਾਨੂੰ ਇਹ ਸ਼ੌਂਕ ਤਾਂ ਪਹਿਲਾਂ ਹੀ ਸੀਗਾ, ਤੇ ਬਾਕੀ ਚਲੋ ਜਿਵੇਂ ਸਮੇਂ ਦੇ ਹਿਸਾਬ ਨਾਲ ਪਹਿਲਾਂ ਬਾਹਰ ਦਾ ਵਿੱਚ ਸੀਗਾ ਥੋੜ੍ਹਾ ਜਿਹਾ ਕੀੜਾ ਵੀ ਜਾਵਾਂਗੇ।
ਅੱਛਾ। ਹੂੰ
ਚਲੋ ਮਗਰੋਂ ਉਸ ਤੋਂ ਬਾਅਦ ਅਸੀਂ ਵੀ ਵੇਖਿਆ ਹਿਸਾਬ ਕਿਤਾਬ, ਬਾਹਰ ਦਾ ਹਿਸਾਬ ਕਿਤਾਬ ਵੇਖਿਆ ਤੇ ਆਪਦਾ ਇੱਥੇ ਵੇਖਿਆ ਵੀ ਸਾਨੂੰ ਇੱਥੇ ਬਚਤ ਚੰਗੀ ਹੁੰਦੀ, ਪੈਸੇ ਚੰਗੇ ਬਣਦੇ।
ਹੂੰ
ਫਿਰ ਅਸੀਂ ਉਹ ਕੈਂਸਲ ਕਰਕੇ ਤੇ ਇੱਧਰ ਹੀ ਸ਼ੁਰੂ ਕੀਤਾ ਕੰਮ। ਪਹਿਲਾਂ ਜਾਣੀ ਕਿ ਆਪਾਂ ਤੂੜੀ ਕੰਪਿਊਟਰ ਕਰਾਇਆ ਤੇ ਜਿਵੇਂ ਸਿੰਗਲ ਸਾਈਡ ਰੋ ਵਾਲੀ ਚਾਰ ਵਾਲੀ ਮਸ਼ੀਨ ਤੇ ਹੋਰ ਸੰਦ ਸਾਰੇ, ਜਾਣੀ ਕਿ ਰੋਟਾਵੇਟਰ ਵਗੈਰਾ ਸਾਰਾ ਕੰਮ ਹੀ ਕਰਦੇ ਸੀ।
ਹੂੰ ਹੂੰ ਹੂੰ
ਉਸ ਤੋਂ ਬਾਅਦ ਐਤਕੀ ਆਪਾਂ ਮੱਕੀ ਦੀ ਸਾਈਲੇਜ ਵਾਲਾ ਕੰਮ ਸ਼ੁਰੂ ਕੀਤਾ ਜੀ।
ਹੂੰ
ਇਹ ਆਪਾਂ ਚਾਰ ਰੋ ਵਾਲੀ ਮਸ਼ੀਨ, ਸਾਈਲੇਜ ਪੈਕ ਕਰਨ ਵਾਲੀ ਮਸ਼ੀਨ ਤੇ ਇਹ ਸਾਰੀਆਂ ਚੀਜ਼ਾਂ ਆਪਾਂ ਐਤਕੀ ਖਰੀਦੀਆਂ।
ਹੂੰ ਹੂੰ
ਟਰੈਕਟਰ ਸਪੈਸ਼ਲ ਲਿਆਂਦਾ ਸਾਈਲੇਜ ਚਾਰ ਰੋ ਵਾਲੀ ਮਸ਼ੀਨ ਵਾਸਤੇ, ਤੇ ਜੇ ਕਿਸੇ ਵੀਰ ਭਰਾ ਨੇ ਜਾਣੀ ਕਿ ਜੇ ਆਪਣੇ ਘਰੇ ਵੀ ਪਾਉਣਾ ਚਾਰ, ਉਹ ਵੀ ਆਪਾਂ ਜਾ ਕੇ ਪਾਵਾਂਗੇ, ਤੇ ਜੇ ਕਿਸੇ ਨੂੰ ਲੋੜ ਆ ਖਰੀਦਣ ਦੀ, ਉਹ ਵੀ ਆਪਾਂ ਪੈਕ ਕਰਕੇ ਰੱਖਾਂਗੇ।
ਅੱਛਾ। ਹੂੰ ਹੂੰ ਸਾਰਾ ਕੁਝ ਜਾਣੀ ਸੋਚ ਲਿਆ ਆਪਾਂ ਵੀ ਜਿਹੜੀ ਜਿਹੜੀ ਅੱਜ ਦੀ ਨਵਾਂ ਜ਼ਮਾਨਾ ਹੈ, ਜਿਹੜੀਆਂ ਲੋੜਾਂ ਹੈ ਉਹ ਆਪਾਂ ਪੂਰੀਆਂ ਕਰਾਂਗੇ ਤੇ ਫਾਰਮਰ ਵੀਰ ਆਪਣੇ ਨਾਲ ਜੁੜਦੇ ਰਹਿਣਗੇ।
ਹਾਂਜੀ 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 ਜਾਣੀ
ਅੱਛਾ ਲਖਵੀਰ ਬਾਈ, ਇੱਕ ਗੱਲ ਆਪਾਂ ਸ਼ੁਰੂਆਤ ਕਰਾਂਗੇ ਪਹਿਲਾਂ ਇਸ ਮਸ਼ੀਨ ਤੋਂ ਜਿਹੜੀ ਬਾਹਰਲੇ ਪਾਸੇ ਖੜੀ ਹੈ।
ਹਾਂਜੀ ਹਾਂਜੀ
ਇਹ ਮੱਕੀ ਦੀ ਬਿਜਾਈ ਵਾਲੀ ਮਸ਼ੀਨ ਹੈ ਨਾ?
ਹਾਂਜੀ, ਮੱਕੀ ਦੀ ਬਿਜਾਈ ਵਾਲੀ ਮਸ਼ੀਨ ਆ ਜੀ ਇਹ।
ਠੀਕ ਹੈ। ਅੱਛਾ ਬਾਈ, ਇਹ ਆਪਾਂ ਕਿਰਾਏ ਤੇ ਚਲਾਵਾਂਗੇ?
ਹਾਂਜੀ, ਕਿਰਾਏ ਤੇ ਚਲਾਉਣੇ ਆ ਜੀ।
ਠੀਕ ਹੈ। ਕਿਹੜਾ ਕਿਹੜਾ ਏਰੀਆ ਕਵਰ ਕਰਾਂਗੇ ਜਾਂ ਜਿੱਥੋਂ ਫੋਨ ਆ ਜਾਊ ਉਸ ਹਿਸਾਬ ਤੇ ਕੰਟੈਕਟ ਹੋ ਜਾਊਗਾ?
ਏਰੀਆ ਜੀ ਇਸ ਹਿਸਾਬ ਨਾਲ ਜੀ ਲੋਕ ਨੇੜੇ ਤੇ ਲੋਕਲ ਸਾਰਾ ਹੀ ਕਵਰ ਕਰੀਦਾ, ਬਾਕੀ ਉਸ ਜਿਵੇਂ ਥੋੜਾ ਜਿਹਾ ਦੂਰ ਆ, ਉਹ ਜਿਵੇਂ ਕੋਈ ਦਸ ਪੰਦਰਾਂ ਕਿੱਲੇ ਇਕੱਠੇ ਮਿਲ ਜਾਣ ਤੇ ਚਲੇ ਜਾਈਦਾ, ਕੋਈ ਵੱਡੀ ਗੱਲ ਨਹੀਂ।
ਹੂੰ ਹੂੰ ਠੀਕ ਹੈ, ਫਿਰ ਆਪਾਂ ਉੱਥੇ ਜਾ ਕੇ ਬਿਜਾਈ ਕਰਦੇ ਹਾਂ।
ਹਾਂਜੀ, ਬਿਜਾਈ ਕਰਦੇ ਜੀ।
ਵੈਸੇ ਇਹਦੇ ਨਾਲ ਕਿਹੜੀਆਂ ਕਿਹੜੀਆਂ ਫਸਲਾਂ ਬੀਜੀਆਂ ਜਾਂਦੀਆਂ ਇਸ ਮਸ਼ੀਨ ਨਾਲ ਜੇ ਆਪਾਂ ਗੱਲ ਕਰੀਏ ਮੱਕੀ ਤੋਂ ਇਲਾਵਾ?
ਇਹਦੇ ਨਾਲ ਜੀ ਜਿਵੇਂ ਮੱਕੀ, ਮੂੰਗੀ, ਸਰੋਂ ਤੇ ਸਾਰੀਆਂ ਫਸਲਾਂ ਲਗਭਗ ਬਿਜਾਈ ਹੋ ਜਾਂਦੀ ਇਹਦੇ ਨਾਲ ਜੀ।
ਹੂੰ ਠੀਕ ਹੈ, ਸਾਰੀਆਂ ਫਸਲਾਂ ਜਿਹੜੀਆਂ ਬੈੱਡ ਤੇ ਬੀਜੀਆਂ ਜਾਂਦੀਆਂ ਉਹ ਇਹ ਬੀਜ ਦਿੰਦੀ ਹੈ।
ਹਾਂਜੀ, ਸਾਰੀਆਂ ਬਿਜਾਈ ਕਰ ਦਿੰਦੀ ਹੈ ਜੀ।
ਠੀਕ ਹੈ। ਹੁਣ
ਉਹ ਫਿਰ ਸਿਰਫ ਇੱਕ ਡਿਸਕਾਂ ਹੁੰਦੀਆਂ, ਜਿਵੇਂ ਮੱਕੀ ਦੀਆਂ ਅਲੱਗ ਹੁੰਦੀਆਂ, ਸਰੋਂ ਦੀਆਂ ਅਲੱਗ ਹੁੰਦੀਆਂ।
ਹੂੰ ਯਾਨੀ ਆਪਣੇ ਕੋਲ ਪ੍ਰੋਪਰ ਪੈਕ ਹੈਗਾ ਇਹਦਾ।
ਹਾਂ, ਸਾਰਾ ਹੈਗਾ ਜੀ ਸਰ।
ਠੀਕ ਹੈ। ਹੁਣ ਤਾਂ ਜ਼ਿਆਦਾ ਜ਼ੋਰ ਮੱਕੀ ਵਾਲੀ ਮਸ਼ੀਨ ਜਿਹੜੀ ਬਿਜਾਈ ਦਾ ਹੀ ਚੱਲਣਾ, ਕਿਉਂਕਿ ਕਣਕ ਵੱਢੀ ਜਾਣੀ, ਉਸ ਤੋਂ ਬਾਅਦ ਚ ਮੱਕੀ ਬੀਜਣੀ ਜਾਣੀ ਹੈ।
ਹਾਂਜੀ ਹਾਂਜੀ, ਮੱਕੀ ਦੀ ਬਿਜਾਈ।
ਇਹਦੇ ਲਈ ਕੋਈ ਪਹਿਲਾਂ ਵਾਰੀ ਵੂਰੀ ਵੀ ਬੁੱਕ ਕਰਾਉਣੀ ਪਊ ਆਪਾਂ ਨੂੰ?
ਹਾਂਜੀ, ਉਹ ਵਾਰੀ ਦੇ ਹਿਸਾਬ ਨਾਲ ਫਿਰ ਤੁਹਾਨੂੰ ਜਿਵੇਂ ਕੱਸ ਪੈਂਦਾ ਉਸ ਹਿਸਾਬ ਨਾਲ ਵੀ ਜਿਵੇਂ ਬੰਦਾ ਫੋਨ ਲਾਉਂਦਾ ਚਾਹੇ ਵਾਰੀ ਦੇ ਹਿਸਾਬ ਨਾਲ ਆਪਾਂ ਨੋਟ ਕਰ ਲਈਦਾ।
ਨੋਟ ਕਰ ਲਾਂਗੇ ਉਸ ਹਿਸਾਬ ਤੇ।
ਹਾਂਜੀ
ਅੱਛਾ, ਇਹ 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 ਤਾਂ ਹੋ ਗਈ ਜਿਹੜੀ ਆਪਾਂ ਜਿਹਦੇ ਨਾਲ ਆਪਾਂ ਮੱਕੀ ਬੀਜਣੀ ਹੈ।
ਹਾਂਜੀ ਹਾਂਜੀ
ਮੱਕੀ ਬੀਜਣ ਤੋਂ ਬਾਅਦ ਚ ਆਪਾਂ ਨੂੰ ਲੋੜ ਪੈਣੀ ਹੈ ਮੱਕੀ ਵੱਢਣ ਵਾਲੀ ਮਸ਼ੀਨ ਦੀ, ਹੈਨਾ?
ਹਾਂਜੀ ਹਾਂਜੀ
ਉਹ ਆਪਣੇ ਕੋਲ ਇੱਕ ਤਾਂ ਇਹ ਮੈਂ ਦੇਖ ਰਿਹਾ, ਇਹ ਤਾਂ ਚਾਰ ਓਰੇ ਲਈ ਜਾਂਦੀ ਇਕੱਠੇ।
ਹਾਂਜੀ, ਇਹ ਚਾਰ ਜਾਂਦੀ ਹੈ ਜੀ।
ਠੀਕ ਹੈ।
ਇੱਕ ਉਹ ਆਪਣੇ ਕੋਲ ਸ਼ਕਤੀਮਾਨ ਦੀ ਮਸ਼ੀਨ, ਉਹ ਸਿੰਗਲ ਰੋ ਵਾਲੀ ਹੈ ਜੀ।
ਉਹ ਸਿੰਗਲ ਰੋ ਵੀ ਲਿਜਾਊਗੀ ਤੇ ਇਹ ਚਾਰ ਵੀ। ਅੱਛਾ ਜੀ,
ਤੇ ਇਹ 'ਚ ਇੱਕ ਵੱਡੀ ਗੱਲ ਵੀ ਜੇ ਕਿਸੇ ਕੋਈ ਪਾਣੀ ਮੀਂਹ ਪਿਆ, ਉਹਦੇ ਵਾਸਤੇ ਆਪਣੇ ਇੱਕ ਟੋਕਰੀ ਲੱਗੀ ਟਰੈਕਟਰ ਦੇ, ਪ੍ਰਬੰਧ ਸਾਰਾ ਹੀ ਹੈਗਾ
ਅੱਛਾ, ਟੋਕਰੀ ਲੱਗੀ ਹੈ ਉੱਪਰ।
ਵੀ ਉਹ ਚਾਰ ਕੱਟ ਕੇ ਵਾਹਨ ਚੋਂ ਬਾਹਰ ਕੱਢੂ ਟਰੈਕਟਰ ਆਪਣਾ।
ਠੀਕ ਹੈ, ਮੰਨ ਲਓ ਆਪਾਂ ਆਪਦਾ ਟਰੈਕਟਰ ਲੈ ਜਾਣਾ, ਅਗਲੇ ਬੰਦੇ ਨੇ ਆਪਦਾ ਟਰੈਕਟਰ ਟਰਾਲੀ ਵਾਹਨ ਚ ਵਾੜਨ ਦੀ ਲੋੜ।
ਹਾਂਜੀ ਹਾਂਜੀ, ਉਹ ਵਾਹਨ ਚ ਵਾੜਨ ਦੀ ਲੋੜ ਨਹੀਂ ਜੀ।
ਠੀਕ ਹੈ, ਤੇ ਚਾਰ ਔਰ ਇਹਦੇ ਨਾਲ ਲਿਜਾਊ।
ਹਾਂ, ਚਾਰ ਉਹਦੇ ਨਾਲ ਜਾਊ ਜੀ।
ਅੱਛਾ, ਇੱਕ ਹੋਰ ਚੀਜ਼ ਦੱਸ ਦਿਓ, ਜੇ ਕਈ ਵਾਰ ਕੀ ਹੁੰਦਾ ਵੀ ਕੁਛ ਕੁ ਵੀਰਾਂ ਨੂੰ ਸਿੰਗਲ ਰੋ ਵਾਲੀ ਮਸ਼ੀਨ ਜਿਹੜੀ ਪਸੰਦ ਹੁੰਦੀ ਹੈ ਵੀ ਉਹਦਾ ਕੁਤਰਾ ਕਹਿੰਦੇ ਜ਼ਿਆਦਾ।
ਨਹੀਂ, ਇਹਦਾ ਕੁਤਰੇ ਦੀ ਗਾਰੰਟੀ ਦੇਵਾਂਗੇ ਜੀ ਫੁੱਲ।
ਠੀਕ ਹੈ, ਕੁਤਰੇ ਦੀ ਗਾਰੰਟੀ ਹੈ।
ਹਾਂ, ਫੁੱਲ ਗਾਰੰਟੀ, ਬਰੀਕ ਕੁਤਰਾ ਹੋਊਗਾ ਬਿਲਕੁਲ ਉਸੇ ਮਸ਼ੀਨ ਦੇ ਨਾਲ ਦਾ।
ਹੂੰ ਠੀਕ ਹੈ, ਵੈਸੇ ਜੇ ਕਿਸੇ ਨੇ ਘੇਰੇ ਵਢਾਉਣੇ ਹੋਣ ਇਹਦੇ ਨਾਲ ਘੇਰੇ?
ਹਾਂਜੀ, ਉਹ ਜਿਵੇਂ ਕਈ ਵਾਰੀ ਆਮ ਆਮ ਪਿੰਡਾਂ 'ਚ ਸਿੰਗਲ ਰੋ ਮਸ਼ੀਨਾਂ ਜ਼ਿਆਦੇ ਆ, ਜੇ ਕਿਸੇ ਵੀ ਜਿਵੇਂ ਘੇਰੇ ਵਢਾਉਣੇ ਹੋਣ, ਉਹ ਵੀ ਅਸੀਂ ਕੰਮ ਕਰਾਂਗੇ, ਵੱਢ ਕੇ ਦੇਵਾਂਗੇ, ਕੋਈ ਗੱਲ ਨਹੀਂ।
ਹੂੰ ਠੀਕ ਹੈ, ਆਪਾਂ ਘੇਰੇ ਵੱਢ ਕੇ ਕੁਤਰ ਦਿਆਂਗੇ ਤੇ ਉਸ ਤੋਂ ਬਾਅਦ ਚ ਅਗਲਾ ਆਪਦੀ ਸਿੰਗਲ ਰੋ ਵਾਲੀ ਮਸ਼ੀਨ।
ਹਾਂਜੀ ਹਾਂਜੀ, ਸਿੰਗਲ ਰੋ ਮਸ਼ੀਨ ਕਈਆਂ ਵੀ ਕਈਆਂ ਨੇ ਆਪ ਦਾ ਚਾਰ ਹੀ ਪਾ ਸਿੰਗਲ ਰੋ ਹੁੰਦਾ ਵੀ ਉਹ ਲੇਬਰ ਦੇ ਵੀ ਲੇਬਰ ਨਹੀਂ ਮਿਲਦੀ ਕਰਕੇ ਉਹਨਾਂ ਦਿਨਾਂ 'ਚ ਤੇ ਔਖਾ ਹੋ ਜਾਂਦਾ ਵੀ ਉਹ ਵੀ ਜਾਣੀ ਕਿ ਆਪਾਂ ਕੰਮ ਕਰਾਂਗੇ ਵੀ ਉਰੇ ਵੱਢ ਕੇ ਦੇਵਾਂਗੇ ਸਾਰੇ ਸਾਈਡ ਘੇਰੇ।
ਹੂੰ ਠੀਕ ਹੈ, ਘੇਰੇ ਬਣਾ ਦਿਆਂਗੇ, ਉਸ ਤੋਂ ਬਾਅਦ ਚ ਅਗਲਾ ਆਪਦੀ ਮਸ਼ੀਨ ਵਰਤ ਲੇ ਜਾਂ ਆਪਦੇ ਪਿੰਡ ਦੀ ਕੋਈ ਮਸ਼ੀਨ ਸਿੰਗਲ ਰੋ ਵਾਲੀ ਉਹ ਲੈ ਜੇ ਭਾਵੇਂ, ਫਿਰ ਉਹਦੇ ਨਾਲ ਭਾਵੇਂ ਉਹ ਕੁਤਰਾ ਕਰ ਲੇ।
ਹਾਂਜੀ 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 ਹਾਂਜੀ।
ਠੀਕ ਹੈ, ਸੋ ਦੋਸਤੋ ਇਹ ਚਾਰ ਉਰੇ ਲਿਜਾਣੇ ਹੈ, ਫੋਰ ਬਾਈ ਫੋਰ ਟਰੈਕਟਰ ਹੈ, ਉਹਦੇ ਅੱਗੇ ਇਹਨੇ ਲੱਗਣਾ ਹੈ। ਐਸਵੈਲ ਦੀ ਹੈ, ਆਪਾਂ ਨੂੰ ਪਤਾ ਵੀ ਐਸਵੈਲ ਜਿਹੜੀ ਕੰਪਨੀ ਹੈ ਇਹਦੀਆਂ ਮਸ਼ੀਨਾਂ ਸਾਈਲੇਜ ਵਾਲੇ ਪਾਸੇ ਬੜੀਆਂ ਕਾਮਯਾਬ ਰਹੀਆਂ। ਇਹ ਤੋਂ ਬਿਨਾਂ ਸਿੰਗਲ ਰੋ ਜੇ ਕੋਈ ਵੀਰ ਨੇ ਇਹਦੇ ਨਾਲ ਸਾਈਲੇਜ ਦਾ ਕੁਤਰਾ ਕਰਾਉਣਾ ਤਾਂ ਉਹ ਵੀ ਸ਼ਕਤੀਮਾਨ ਕੰਪਨੀ ਦੀ ਹੈ, ਬ੍ਰਾਂਡ ਹੀ ਹੈ, ਆਪਾਂ ਨੂੰ ਪਤਾ ਇਹਦੇ 'ਚ ਵੀ ਸਿੰਗਲ ਰੋ 'ਚ ਸ਼ਕਤੀਮਾਨ ਬੜੀ ਕਾਮਯਾਬ ਰਹੀ ਹੈ। ਇਹ ਤੋਂ ਬਿਨਾਂ ਇੱਕ ਪੈਕਿੰਗ ਵਾਲੀ ਮਸ਼ੀਨ ਵੀ ਬਾਈ ਹੋਰਾਂ ਨੇ ਲਈ ਹੈ। ਇਹ ਤਾਂ ਬਾਈ ਹੁਣੇ ਹੀ ਲਈ ਲੱਗਦੀ ਹੈ, ਨਵੀਂ ਮਸ਼ੀਨ ਹੈ ਇਹ।
ਹਾਂ ਬਈ, ਬਸ ਥੋੜੇ ਦਿਨ ਹੀ ਹੋਏ, ਮਹੀਨਾ ਹੀ ਲਗਭਗ ਹੋਇਆ ਲਿਆਂਦੀ ਨੂੰ, ਤੇ ਇਹਦੇ ਨਾਲ ਆਪਾਂ ਜਮੀ ਦਾ ਅਚਾਰ ਹੀ ਪੈਕ ਕਰਕੇ ਰੱਖਿਆ ਹਲੇ।
ਠੀਕ ਹੈ, ਜਿਹੜਾ ਘਰੇ ਆਪ ਪੈਕ ਕੀਤਾ ਜਮੀ ਵਾਲਾ ਚਾਰ ਹੈ।
ਹਾਂਜੀ, ਜਮੀ ਦਾ ਅਚਾਰ।
ਠੀਕ ਹੈ, ਅੱਛਾ ਇਹਦਾ ਕੀ ਕਨਸੈਪਟ ਰਹੂਗਾ? ਇਹ ਆਪਣੇ ਕੋਲ ਕੋਈ ਵੀਰ ਕੁਤਰਾ ਲੈ ਕੇ ਆਊਗਾ ਜਾਂ ਆਪਾਂ ਮਸ਼ੀਨ ਲੈ ਕੇ ਜਾਵਾਂਗੇ?
ਹਾਂ, ਜੇ ਕੋਈ ਕੁਤਰਾ ਲਿਆਉਣਾ ਚਾਹੁੰਦਾ, ਜਿਵੇਂ ਥੋੜਾ ਜਿਹਦੇ ਕੋਲ ਦੋ ਚਾਰ ਟਰਾਲੀਆਂ, ਜਿਹਨੇ ਸੌ ਦੋ ਸੌ ਗੰਢ ਪੈਕ ਕਰਾਉਣੀ ਆ, ਉਹ ਲੈ ਆਵੇ।
ਹਾਂ ਹੂੰ
ਜੇ ਕਿਸੇ ਦਾ ਜ਼ਿਆਦਾ ਹੋਊਗਾ ਕੋਈ, ਉਹਦਾ ਆਪਾਂ ਉੱਥੇ ਜਾ ਕੇ ਵੀ ਪੈਕ ਕਰਾਂਗੇ ਜੀ।
ਅੱਛਾ, ਉਹਦਾ ਆਪਾਂ ਉੱਥੇ ਜਾ ਕੇ ਵੀ ਪੈਕ ਕਰ ਦਿਆਂਗੇ।
ਹਾਂਜੀ ਹਾਂਜੀ
ਠੀਕ ਹੈ, ਸੋ ਦੋਸਤੋ ਇਹ ਜਿਹੜੀ ਮਸ਼ੀਨ ਆ ਆਪਾਂ ਨੂੰ ਪਤਾ ਵੀ ਇਹ ਕੁਆਂਟਲ ਵਾਲਾ ਬੇਲਰ, ਇੱਕ ਬੇਲ ਬੰਨ੍ਹਦੀ ਹੈ, ਕੁਆਂਟਲ ਹੁੰਦਾ ਉਹਦੇ ਚ weight, ਉਹ ਬਾਕੀ ਕੁਤਰੇ ਤੇ ਜਾਂ ਤੁਹਾਡੀ ਜਿਹੜੀ ਮੱਕੀ ਦੀ ਕੁਆਲਿਟੀ ਹੈ, ਗਿੱਲੀ ਸੁੱਕੀ, ਉਹਦੇ ਤੇ weight depend ਕਰਦਾ, ਵੈਸੇ ਅੰਦਾਜ਼ਨ ਇੱਕ ਕੁਆਂਟਲ ਹੁੰਦਾ। ਸੋ ਉਹ ਇਹ ਬੇਲ ਹੈ ਬੰਨ੍ਹ ਕੇ ਦੇਊ ਇਹ ਬੇਲਰ, ਤੇ ਇਹ ਤੁਹਾਡੇ ਵੀਰ ਵਾਹਨ ਤੱਕ ਲੈ ਆਉਣਗੇ, ਤੁਸੀਂ ਇਹਨੂੰ ਥਾਂ ਜਗ੍ਹਾ ਦੇਣੀ ਹੋਊਗੀ ਤੇ ਪੈਕ ਕਰ ਦੇਣਗੇ। ਉਹਦਾ ਹਿਸਾਬ ਜੋ ਵੀ ਬਾਈ ਹੋਰੀ ਲੈਣਗੇ ਉਹਦੇ ਬਾਰੇ ਗੱਲਬਾਤ ਤੁਹਾਡੀ ਡਿਸਕਸ ਹੋ ਜਾਊਗਾ ਇਹਨਾਂ ਦੇ ਨਾਲ। ਸੋ ਇਹਨਾਂ ਨੇ ਇਹ ਮਸ਼ੀਨ ਇਸ ਕੰਮ ਲਈ ਲਿਆਂਦੀ ਹੈ। ਅੱਛਾ ਬਾਈ, ਇਹ ਤਾਂ ਆਪਣੇ ਕੋਲ ਬੀਜਣ ਤੋਂ ਕੁਤਰਨ ਪੈਕ ਕਰਨ ਤੱਕ ਦਾ ਹੋ ਗਿਆ ਪ੍ਰਬੰਧ।
ਹਾਂਜੀ।
ਬਾਈ ਚਾਂਸ ਕਿਸੇ ਬੰਦੇ ਕੋਲ ਇੰਨੀਆਂ ਟਰਾਲੀਆਂ ਟਰੈਕਟਰ ਹੀ ਨਹੀਂ ਹੁੰਦੇ ਵੀ ਵਾਹਨ ਤੋਂ ਆਪਦੇ ਇਸ ਮਸ਼ੀਨ ਤੱਕ ਕੁਤਰਾ ਲੈ ਕੇ ਆਵੇ, ਉਹ ਵੀ ਹੋ ਜਾਂਦਾ ਹੱਲ ਆਪਣੇ?
ਉਹ ਵੀ ਹਾਂਜੀ, ਆਪੇ ਆਪਣੇ ਕੋਲ ਉਹ ਵੀ ਅਵੇਲੇਬਲ ਹੈਗੇ ਆ ਜੀ।
ਠੀਕ ਹੈ, ਉਹ ਵੀ ਸਾਰਾ ਪ੍ਰਬੰਧ ਆਪਾਂ ਕਰ ਦਿਆਂਗੇ। ਤੇ ਜਿਵੇਂ ਮੈਂ ਸ਼ੁਰੂਆਤ 'ਚ ਦੱਸਿਆ ਸੀ ਵੀ ਕਈ ਵਾਰ ਇਹ ਸੋਚ ਲੈਂਦੇ ਆ ਵੀ ਸਾਈਲੇਜ ਦਾ ਕੰਮ ਦੋ ਤਿੰਨ ਦਿਨ ਬੜਾ ਔਖਾ ਹੁੰਦਾ ਜਾਂ ਚਾਰ ਦਿਨ ਬੜੇ ਕੱਸਦੇ ਹੁੰਦੇ ਆ, ਤੇ ਉਹ ਪੈਸਾ ਤਾਂ ਭਰ ਦੇਣਗੇ ਪਰ ਆਪ ਮੈਨੂਅਲ ਪਾਵਰ ਦੀ ਕਮੀ ਹੁੰਦੀ ਹੈ, ਤਾਂ ਉਹਨੂੰ ਆਪਾਂ ਇਦਾਂ ਵੀ ਕੋਈ ਕੰਟਰੈਕਟ ਕਰ ਲਾਂਗੇ, ਪੈਕ ਕਰਕੇ ਦੇ ਦਿਆਂਗੇ,
ਹਾਂਜੀ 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 ਹਾਂਜੀ। ਹਾਂਜੀ, ਉਹ ਸਿੱਧੀ ਸਿੰਪਲ ਜੀ ਗੱਲ ਆ ਵੀ ਕੋਈ ਬੰਦਾ ਚਿੱਟੇ ਕੁੜਤੇ ਪਜਾਮੇ ਚਾਰ ਵੀ ਪਾਉਣਾ ਚਾਹੁੰਦਾ, ਉਹ ਵੀ ਪਾ ਕੇ ਦੇਵਾਂਗੇ ਜੀ।
ਉਹ ਵੀ ਪਾ ਦਿਆਂਗੇ।
ਹਾਂਜੀ ਹਾਂਜੀ।
ਅੱਛਾ, ਉਹ ਉਹਦੇ ਚ ਪੈਕ ਕਰਨਾ ਜ਼ਰੂਰੀ ਹੈ ਜਾਂ ਆਪਾਂ ਪਿੱਟ 'ਚ ਵੀ ਲਤੜ ਦਿਆਂਗੇ?
ਹਾਂ, ਜੇ ਕੋਈ ਪੈਟ 'ਚ ਪਾਉਣਾ ਚਾਹੁੰਦਾ, ਪੈਕ ਕਰਨਾ, ਜਿਵੇਂ ਵੀ ਅਗਲੇ ਦੀ ਇੱਛਾ ਉਸ ਉਵੇਂ ਕੰਮ ਕਰਕੇ ਦੇਵਾਂਗੇ ਜੀ।
ਠੀਕ ਹੈ, ਯਾਨੀ ਉਹ ਉਹਦਾ ਆਪਾਂ ਹੱਲ ਕਰ ਦਿਆਂਗੇ।
ਹਾਂਜੀ, ਹੱਲ ਕਰਕੇ ਦੇਵਾਂਗੇ।
ਇਹ ਸਾਰੇ ਵੀਰ ਜਿਹੜੇ ਹੁਣ ਮੈਂ ਵੀਡੀਓ 'ਚ ਦੇਖ ਰਿਹਾ, ਫਿਰ ਮਸ਼ੀਨਰੀ ਬਹੁਤ ਹੈ, ਚਲਾਉਣ ਵਾਸਤੇ ਲੋੜ ਪੈਣੀ ਹੈ, ਸਾਰੇ ਭਰਾ ਨਾਲ ਰਲ ਕੇ ਚੱਲਦੇ ਫਿਰ।
ਹਾਂਜੀ ਹਾਂਜੀ, ਸਾਰੇ ਨਾਲ ਹੀ ਹੈ ਜੀ।
ਇਹ ਤਾਂ ਫਿਰ ਇੱਕ ਪੱਖ ਤੋਂ ਇਹ ਵੀ ਫਾਇਦਾ ਹੋ ਗਿਆ ਬਾਈ, ਜੇ ਤੂੰ ਕੱਲਾ ਕੈਨੇਡਾ ਚਲਾ ਜਾਂਦਾ ਤੇ ਇਹ ਭਰਾਵਾਂ ਨੇ ਹੋਰ ਕਿੱਤੇ ਲੱਭਣੇ ਸੀ, ਤੇ ਹੁਣ ਤੇਰੇ ਨਾਲ ਰਲ ਕੇ ਸਮਾਂ ਦੀ ਸਾਰੇ ਭਰਾ ਰਲ ਕੇ ਮਿਲ ਕੇ ਰੁਜ਼ਗਾਰ ਚਲਾਉਣ।
ਬਸ ਇਹਨਾਂ ਮਾਰੇ ਨਹੀਂ ਗਏ ਜੀ, ਬਸ ਉਹ ਜਿਵੇਂ ਪਿਆਰ ਬਣਿਆ ਸਾਰੇ ਲੋਕਾਂ ਦਾ, ਤੇ ਉਹ ਮੇਰਾ ਭਰਾ ਹੈ, ਸਾਨੂੰ ਮੇਰੇ ਦਸ ਬਾਰਾਂ ਸਾਲ ਹੋ ਗਏ ਕੰਮ ਕਰਦੇ ਇਕੱਠਿਆਂ ਨੂੰ।
ਅੱਛਾ ਅੱਛਾ ਅੱਛਾ, ਠੀਕ ਹੈ,
ਹਾਂਜੀ, ਇਹ ਵੀ ਹੈ ਵੀ ਵੀ ਕੰਮ ਚੱਲਦਾ ਚੱਲਦਾ ਕਰਕੇ ਵੀ ਵਧੀਆ ਲੱਗਾ ਕੰਮ, ਇੱਕ ਸ਼ੌਂਕ ਸੀਗਾ ਮੇਨ ਮੁੱਦਾ ਵੀ ਸਭ ਤੋਂ ਮੇਨ ਚੀਜ਼ ਸ਼ੌਂਕ ਹੁੰਦੀ ਹੈ ਜੀ।
ਸ਼ੌਂਕ ਹੁੰਦਾ ਬਿਲਕੁਲ।
ਹਾਂਜੀ, ਨਵੇਂ ਵੀ ਨਵੇਂ ਸੰਦਾਂ ਦਾ ਹੀ ਸ਼ੌਂਕ ਸਾਨੂੰ, ਤੇ ਸ਼ੌਂਕ ਕੰਮ ਕਰਨ ਦਾ ਜੀ, ਵੀ ਯਾਨੀ ਕਿ ਕੰਮ ਨੂੰ ਸ਼ੌਂਕ ਨਾਲ ਕਰਦੇ ਆ।
ਅੱਛਾ, ਠੀਕ ਠੀਕ ਹੈ।
ਹਾਂਜੀ
ਤੇ ਟਰੈਕਟਰ ਵੀ ਤੁਸੀਂ ਹਰੇ ਰੰਗ ਦਾ ਖਰੀਦਿਆ ਤੇ ਮਸ਼ੀਨ ਵੀ ਹਰੇ ਰੰਗ ਦੀ ਤੇ ਕੰਮ ਵੀ ਸਾਈਲੇਜ ਦਾ ਕਰਨਾ, ਉਦੋਂ ਮੱਕੀ ਵੀ ਹਰੀ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ
ਸਹੀ ਹੈ। ਸੋ ਦੋਸਤੋ, ਇਹ ਕਲਰ ਕੰਬੀਨੇਸ਼ਨ ਵੀ ਬਣ ਗਿਆ ਕੁਦਰਤੀ, ਕਿਉਂਕਿ ਦਾਣੇ ਜਿਹੜੇ ਹੈ ਉਹਨਾਂ ਦਾ ਰੰਗ ਟਰੈਕਟਰ ਦੇ ਰਿਮ ਵਰਗਾ ਹੋਊਗਾ ਤੇ ਮੱਕੀ ਜਿਹੜੀ ਉਹ ਹਰੀ ਹੋਣੀ ਹੈ ਜਦੋਂ ਸਾਈਲੇਜ ਪਾਉਣਾ ਹੈ। ਅੱਛਾ ਬਾਈ, ਇਹ ਤਾਂ ਮਸ਼ੀਨ ਸੰਬੰਧੀ ਜਾਣਕਾਰੀ ਹੋਗੀ, ਕੀਮਤ ਜਿਹੜੀ ਇਹਦੀ ਅਲੱਗ-ਅਲੱਗ ਤੈਅ ਹੋਊਗੀ, ਉਹਦੇ ਲਈ ਫੋਨ ਕਰਨਾ ਪਊਗਾ,
ਹਾਂਜੀ, ਉਹ ਤੁਸੀਂ ਫੋਨ ਤੁਹਾਨੂੰ ਦੱਸਾਂਗੇ, ਨੰਬਰ ਦੇਵਾਂਗੇ ਤੇ ਉਹਦੇ ਆਪਦਾ ਕੰਟੈਕਟ ਕਰ ਲਿਓ ਜੀ, ਕੋਈ ਗੱਲ।
ਉਹਦੇ ਤੇ ਕੰਟੈਕਟ ਕਰ ਲੈਣ।
ਹਾਂਜੀ
ਅੱਛਾ, ਇਹ ਤੋਂ ਬਿਨਾਂ ਆਪਾਂ ਜਿਵੇਂ ਹੁਣੇ ਤੁਸੀਂ ਦੱਸਿਆ ਸੀਗਾ ਵੀ ਤੁਸੀਂ ਜਮੀ ਵਾਲਾ ਚਾਰ ਜਿਹੜਾ ਉਹ ਪਾਇਆ, ਇਹ ਮਨ ਚ ਆਈਡੀਆ ਕਿਵੇਂ ਆਇਆ ਜਮੀ ਦਾ ਸਾਈਲੇਜ ਪਾਉਣ ਦਾ?
ਹਾਂਜੀ। ਇਹ ਵੈਸੇ ਹੀ ਜਾਣੀ ਕਿ ਜ਼ਮੀਨ ਮੰਨ ਲਓ ਆਮ ਹੀ ਆਪਾਂ ਪੱਠੇ ਜਿਹੜੇ ਵਰਤਦੇ ਆ ਲੋਕੀ, ਸਾਡੇ ਨਾ ਇੱਥੇ ਇੱਕ ਰਿਸ਼ਤੇਦਾਰ ਉਹ ਕਣਕ ਦਾ ਪਾਉਂਦੇ ਸੀ ਚਾਰ, ਸਾਡੇ ਮਨ ਚ ਆਈਡੀਆ ਵੀ ਜਮੀ ਪਾ ਕੇ ਵੇਖੀਏ, ਤੇ ਉਸ ਪਹਿਲਾਂ ਸੀਗਾ ਸਗੋਂ ਡਾਰੀ ਮਨ ਚ, ਚਲੋ ਫਿਰ ਵੀ ਅਸੀਂ ਰਿਸਕ ਲਿਆ ਇੱਕ ਹਿਸਾਬ ਦਾ ਵੀ ਸੀ ਤਿੰਨ ਕੁ ਕਿੱਲੇ ਜਮੀ ਦਾ ਚਾਰ ਪਾਇਆ ਸੀਗਾ, ਪਰ ਉਹ ਚਲੋ ਪ੍ਰਮਾਤਮਾ ਨੇ ਕਿਰਪਾ ਹੋਈ ਬਹੁਤ ਵਧੀਆ ਤੇ ਉਹਦਾ ਰਿਸਪੌਂਸ ਬਹੁਤ ਵਧੀਆ ਰਿਹਾ ਤੇ ਇੱਕ ਪਸ਼ੂ ਖਾਂਦੇ ਬਹੁਤ ਵਧੀਆ।
ਹੂੰ। ਅੱਛਾ ਅੱਛਾ। ਹੂੰ
ਫਿਰ ਉਹਦੀ ਇੱਕ ਮੇਨ ਚੀਜ਼ ਆ ਜੀ ਮੱਕੀ ਨੂੰ ਜਿਵੇਂ ਮੰਨ ਲਾ ਆਪਾਂ ਪੰਜ ਛੇ ਬੈਗ ਯੂਰੀਆ ਦੇ ਪੈ ਜਾਂਦੇ ਆ, ਸਪਰੇਆਂ ਘੱਟੋ ਘੱਟ ਸੱਤ ਤੋਂ ਅੱਠ ਸਪਰੇਆਂ ਹੋ ਜਾਂਦੀਆਂ, ਇਹਨੂੰ ਅਸੀਂ ਇੱਕ ਵੀ ਸਪਰੇਅ ਨਹੀਂ ਕੀਤੀ।
ਹੂੰ। ਅੱਛਾ, ਸਪਰੇ।
ਹਾਲਾਂਕਿ ਤੇਲੇ ਦੀ ਸਪਰੇਅ ਨਹੀਂ ਕੀਤੀ, ਤੇਲੇ ਦੀ ਸਪਰੇਅ ਅਸੀਂ ਸਿਰਫ ਲੱਸੀ ਜੋੜੀ ਆ, ਲੱਸੀ ਕਰਨੀ ਸੀ, ਖੱਟੀ ਲੱਸੀ ਜਿਵੇਂ ਆਮ ਕਹਿੰਦੇ ਪਿੰਡਾਂ ਦੇ ਵੀ ਤੇਲੇ ਵਾਸਤੇ, ਅਸੀਂ ਉਹ ਨਹੀਂ ਕੀਤੀ, ਮਗਰੋਂ ਮੀਂਹ ਪੈਣ ਲੱਗੇ ਤੇ ਲੋੜ ਨਹੀਂ ਪਈ ਸਾਨੂੰ।
ਹੂੰ। ਅੱਛਾ, ਲੋੜ ਨਹੀਂ ਪਈ।
ਹਾਂਜੀ, ਤੇ ਯਾਨੀ ਕਿ ਸਿਰਫ ਡੇਢ ਬੈਗ ਯੂਰੀਆ ਦਾ ਪਿਆ ਇਹਨੂੰ ਪਰ ਏਕੜ ਜਮੀ ਜੀ।
ਅੱਛਾ, ਮੱਕੀ ਦੇ ਵਿੱਚ। ਅੱਛਾ, ਜਿਹੜਾ ਜਿਹੜਾ ਮੱਕੀ ਵਾਲਾ ਵਾਹਣ ਵਿਹਲਾ, ਉਹ ਸੌਰੀ ਜਮੀ ਵਾਲਾ ਵਾਹਣ ਵਿਹਲਾ ਹੋ ਗਿਆ, ਉਹਦੇ 'ਚ ਫਿਰ ਕੀ ਬੀਜਤਾ?
ਹਾਂਜੀ, ਉਹ ਚ ਮੱਕੀ ਲਾਤੀ।
ਅੱਛਾ, ਉਹਦੇ 'ਚ ਮੱਕੀ ਲਾਤੀ ਹੈ, ਉਹ ਮੱਕੀ ਫਿਰ ਆਲੂ ਵਾਲੀ ਦੇ ਬਰਾਬਰ ਹੀ ਪੱਕ ਜਾਂਦੀ,
ਹਾਂਜੀ, ਉਹਦੇ ਮੱਕੀ। ਹਾਂਜੀ, ਉਹ ਆਲੂਆਂ ਦੇ ਬਰਾਬਰ ਆ ਜੂਗੀ ਜੀ,
ਉਹਦੇ 'ਚ ਉਹਦਾ ਵੀ ਫਿਰ ਸਾਈਲੇਜ ਪੈਕ ਕਰਾਂਗੇ।
ਉਹਦਾ ਵੀ ਸਾਈਲੇਜ ਪੈਕ ਕਰਾਂਗੇ ਜੀ।
ਅੱਛਾ, ਜਿਹੜਾ ਜੇ ਕਿਸੇ ਵੀਰ ਨੇ ਆਪਦੀ ਮੱਕੀ ਬੀਜ ਕੇ ਪੈਕ ਕਰਾਉਣਾ, ਉਹ ਤੋਂ ਆਪਾਂ ਗੱਲਬਾਤ ਸਾਰੀ ਕਰ ਲਈ ਹੈ।
ਹਾਂਜੀ ਹਾਂਜੀ
ਕਿਸੇ ਵੀਰ ਨੇ ਵੈਸੇ ਹੀ ਖਰੀਦਣਾ ਹੁੰਦਾ ਤਾਂ ਉਹਨੂੰ ਸਾਰਾ ਸਾਲ ਫਿਰ ਮਿਲਦਾ ਰਹੂ ਸਾਈਲੇਜ।
ਹਾਂਜੀ ਹਾਂਜੀ, ਸਾਰਾ ਸਾਲ ਮਿਲੂਗਾ ਜੀ।
ਠੀਕ ਹੈ। ਜਿਹੜਾ ਜਮੀ ਦਾ ਸਾਈਲੇਜ ਆਪਾਂ ਪੈਕ ਕੀਤਾ, ਅੱਜ ਕਿੰਨੇ ਦਿਨ ਹੋ ਗਏ ਉਹਨੂੰ ਪੈਕ ਹੋਏ ਨੂੰ?
ਹਾਂਜੀ, ਇਹਨੂੰ ਹੋ ਗਏ ਜੀ ਲਗਭਗ ਦਸ ਦਿਨ ਹੋ ਗਏ ਆ।
ਦਸ ਦਿਨ ਹੋ ਗਏ ਆ।
ਹਾਂਜੀ,
ਕਿੰਨੇ ਦਿਨਾਂ 'ਚ ਤਿਆਰ ਹੋ ਗਏ? ਹੁਣ ਤਿਆਰ ਆ ਜਾਂ ਹਜੇ ਨਹੀਂ?
ਇਹ ਜਾਣੀ ਕਿ ਲਗਭਗ ਦਸਾਂ ਦਿਨਾਂ 'ਚ ਰੈਡੀ ਹੋ ਜਾਊਗਾ ਜੀ।
ਠੀਕ ਹੈ, ਹੋਰ ਦਸਾਂ ਦਿਨਾਂ ਦੇ ਵਿੱਚ ਦੀ ਪੂਰਾ ਤਿਆਰ ਹੋ ਜਾਣਾ।
ਹਾਂਜੀ, ਤਿਆਰ ਹੋ ਜੂ।
ਇਹ ਆਪਾਂ ਉਹ ਪਾਉਣਾ ਸ਼ੁਰੂ ਕਰਤਾ ਆਪਦੇ ਪਸ਼ੂ।
ਹਾਂ, ਪਾਉਣਾ ਸ਼ੁਰੂ ਕਰਤਾ ਜੀ ਅਸੀਂ।
ਕਿਵੇਂ ਖਾਂਦੇ ਆ ਪਸ਼ੂ?
ਪਸ਼ੂ ਬਹੁਤ ਵਧੀਆ ਖਾਂਦੇ ਜੀ, ਜਮੀ ਜਾਣੀ ਮੱਕੀ ਨਾਲੋਂ ਵੱਧ ਖਾਂਦੇ ਆ।
ਅੱਛਾ, ਜਮੀ ਨੂੰ ਮੱਕੀ ਨਾਲੋਂ ਵੱਧ ਖਾ ਰਹੇ ਆ।
ਹਾਂਜੀ, ਵੱਧ ਖਾ ਰਹੇ ਆ।
ਠੀਕ ਆ, ਆਪਾਂ ਦਿਖਾ ਦਈਏ ਬਾਹਰ।
ਹਾਂਜੀ ਹਾਂਜੀ ਹਾਂ, ਵਿਕਰੀ ਵਾਸਤੇ ਵੀ।
ਅੱਛਾ, ਇਹ ਵਿਕਰੀ ਵਾਸਤੇ ਵੀ ਹੈ ਨਾਲ, ਇਹ ਵੀ ਦੱਸ ਕੀ ਰੇਟ ਰੱਖਦੇ ਹੋ ਜਮੀ ਦੇ?
ਇਹ ਜੀ ਸੱਤ ਸੌ ਰੁਪਏ ਰੱਖਿਆ ਆਪਾਂ ਗੱਠ ਦਾ, ਤੇ ਗੱਠ ਆਪਣੀ ਇੱਕ ਕੁਆਂਟਲ ਤੇਰਾਂ ਤੋਂ ਲੈ ਕੇ ਪੰਦਰਾਂ ਕਿਲੋ ਦੇ ਵਿੱਚ ਹੋਊਗੀ ਜੀ।
ਠੀਕ ਹੈ। ਨਹੀਂ, ਇਹਦਾ ਮਤਲਬ ਆਪਾਂ ਸੱਤ ਸੌ ਰੁਪਇਆ ਗੱਠ ਦਾ ਰੇਟ ਰੱਖਿਆ, ਵਜਨ ਜਿਹੜਾ ਕੁਆਂਟਲ ਤੋਂ ਬਾਹਰ ਹੈ।
ਹਾਂਜੀ, ਗੱਠ ਦਾ। ਹਾਂ, ਵਜਨ ਕੁਆਂਟਲ ਤੋਂ ਬਾਹਰ ਹੈ ਜੀ।
ਠੀਕ ਹੈ, ਆਪਾਂ ਦਿਖਾਈਏ ਹੈ ਨਾ। ਸੋ ਦੋਸਤੋ, ਇਹ ਇਸੇ ਮਸ਼ੀਨ ਦੇ ਨਾਲ ਬਾਈ ਹੋਰਾਂ ਨੇ ਸਾਈਲੇਜ ਜਿਹੜਾ ਉਹ ਪੈਕ ਕੀਤਾ।
ਹਾਂਜੀ, ਦਿਖਾ ਦਿੱਕਤ ਕਿੱਥੇ
ਗਰਮੀ 'ਚ ਪਾਉਣਾ ਵਧੀਆ।
ਇੱਕ ਇੱਕ ਰੈਂਡਮਲੀ ਆਪਾਂ ਨੂੰ ਕੋਈ ਜ਼ਰੂਰੀ ਨਹੀਂ ਵੀ ਆਪਾਂ ਉੱਚੀ ਲਾਉਣੀ ਹੈ ਕਿ ਉੱਤੋਂ ਸੈੱਟ ਲਾਉਣੀ ਥੱਲੇ।
ਉੱਤੋਂ ਸੈੱਟ ਲਾ ਥੱਲੋਂ ਨਿਕਲ ਜੀ, ਉਹ ਸੈੱਟ ਲਾ ਥੱਲੇ।
ਚਲੋ ਠੀਕ ਹੈ, ਓਕੇ। ਸੋ ਦੋਸਤੋ, ਸਾਈਲੇਜ ਤੁਹਾਨੂੰ ਇਹ ਰਿਜ਼ਲਟ ਹੀ ਦਿਖਾਉਣਾ ਵੀ ਕਿੱਦਾਂ ਦਾ ਨਿਕਲਦਾ। ਬਾਈ ਮਸ਼ੀਨ ਤੇ ਨਾ ਵੱਜੇਗਾ। ਸੋ ਲਗਭਗ ਵਜਨ ਬਾਈ ਕਹਿੰਦਾ ਵੀ ਕੁਆਂਟਲ ਤੋਂ ਬਾਹਰ ਹੈ, ਕੁਆਂਟਲ ਦਸ ਪੰਦਰਾਂ ਕਿਲੋ ਤੱਕ ਵੀ weight ਹੈ, ਤੇ ਸੱਤ ਸੌ ਰੁਪਏ ਇੱਕ ਬੇਲ ਦਾ, ਇੱਕ ਗੱਠ ਦਾ ਰੇਟ ਬਾਈ ਉਹਨਾਂ ਨੇ ਰੱਖਿਆ। ਜਮੀ ਦਾ ਇਹ ਸਾਈਲੇਜ ਹੈ। ਤੋ ਦੇਖਦੇ ਆ ਕਿੱਦਾਂ ਦਾ ਇਹਦੇ ਵਿੱਚੋਂ ਨਿਕਲਦਾ। ਹਾਲਾਂਕਿ ਜੇ ਪੰਜ ਸੱਤ ਦਿਨ ਲਊਗਾ ਇਹ ਤਿਆਰ ਹੋਣ ਦੇ ਵਿੱਚ, ਰੰਗ ਵਟਾ ਗਿਆ। ਵੈਸੇ ਬਾਈ ਹੋਰੀ ਘਰੇ ਵਰਤ ਰਹੇ, ਮੈਂ ਦਿਖਾਊਂਗਾ ਜਿਹੜਾ ਘਰੇ ਵਰਤਣ ਵਾਸਤੇ ਇਹਨਾਂ ਨੇ ਬੇਲ ਖੋਲੀ ਵੀ ਹੈ, ਪਹਿਲਾਂ ਅਲੱਗ ਪਈ ਆ, ਪਰ ਆਪਾਂ ਵੀਡੀਓ 'ਚ ਨਵਾਂ ਜਿਹੜੀ ਨਵੀਂ ਗੱਠ ਹੀ ਕੋਸ਼ਿਸ਼ ਹੁੰਦੀ ਹੈ ਉਹ ਤੁਹਾਨੂੰ ਦਿਖਾ ਸਕੀਏ। ਸੋ ਇਹ ਦੇਖ ਸਕਦੇ ਹੋ ਦੋਸਤੋ, ਸਾਈਲੇਜ ਬੜੀ ਸੋਹਣੀ ਵੈਰਾਈਟੀ ਦਿਸਦੀ ਹੈ, ਦਾਣਾ ਵੀ ਪੂਰਾ ਬਣਿਆ। ਬਾਕੀ ਮੈਂ ਵੀਡੀਓ ਲਾਉਂਗਾ ਨਾਲ ਜਦੋਂ ਬਾਈ ਹੋਰਾਂ ਨੇ ਕੁਤਰੀ ਹੈ ਜਮੀ ਜਾਂ ਜਿੱਦਾਂ ਦੀ ਉਹ ਜਮੀ ਸੀ। ਸੋ ਜਮੀ ਦਾ ਸਾਈਲੇਜ ਦੁੱਧ ਦਾ ਪੂਰਾ ਬਣਿਆ ਹੋਇਆ ਦੋਸਤੋ, ਤੁਸੀਂ ਦੇਖ ਸਕਦੇ ਹੋ ਇੱਥੋਂ ਦੁੱਧ ਜਿਹੜਾ ਉਹ ਨਿਕਲਦਾ ਵਿੱਚੋਂ। ਇਹੀ ਇਹਦਾ ਸਹੀ ਮਾਇਨਿਆਂ ਚ ਪ੍ਰੋਟੀਨ ਵਗੈਰਾ ਹੁੰਦਾ। ਡਰਾਈ ਮੈਟਰ ਬਾਕੀ ਤੁਸੀਂ ਚੈੱਕ ਕਰਾ ਲਿਓ ਜਿਹੜਾ ਵੀਰ ਵਰਤਣਾ ਚਾਹੁੰਦਾ। ਸੋ ਇਹ ਮੱਕੀ ਦਾ ਅਚਾਰ ਬਾਈ ਹੋਰਾਂ ਕੋਲ, ਸੌਰੀ ਜਮੀ ਦਾ ਸਾਈਲੇਜ ਹੈ, ਤੇ ਮੱਕੀ ਦਾ ਵੀ ਰੂਟੀਨ ਚ ਮਿਲਦਾ ਰਹਿਣਾ, ਕਿਉਂਕਿ ਇਹਨਾਂ ਨੇ ਸਾਰੀਆਂ ਹੀ ਮਸ਼ੀਨਾਂ ਲੈ ਲਈਆਂ ਤੇ ਹੁਣ ਤੁਸੀਂ ਇਹਨਾਂ ਨਾਲ ਜੁੜ ਸਕਦੇ ਹੋ ਇਸ ਏਰੀਏ ਦੇ ਵੀਰ ਖਾਸ ਕਰਕੇ। ਬਾਕੀ ਦੂਰ ਦਾ ਵੀਰ ਵੀ ਜੇ ਕੋਈ ਜੁੜਨਾ ਚਾਹੁੰਦਾ ਤਾਂ ਇੱਥੋਂ ਤੁਸੀਂ ਸਾਈਲੇਜ ਲਿਜਾ ਸਕਦੇ ਹੋ ਜਮੀ ਦਾ, ਤੇ ਆਉਣ ਵਾਲੇ ਟਾਈਮ 'ਚ ਮੱਕੀ ਦਾ ਵੀ ਮਿਲਦਾ ਰਹੂਗਾ। ਤੇ ਜਿਹੜੇ ਪਸ਼ੂ ਮੈਂ ਕਿਹਾ ਸੀ ਬਾਈ ਉਹਨਾਂ ਨੇ ਰੱਖੇ ਆ ਤੇ ਉਹਨਾਂ ਪਸ਼ੂਆਂ ਨੂੰ ਜਿਹੜਾ ਸਾਈਲੇਜ ਪੈਂਦਾ ਉਹ ਵੀ ਤੁਹਾਨੂੰ ਦਿਖਾ ਦਿਆਂ। ਇਹ ਖੁੱਲੀ ਹੋਈ ਬੇਲ ਹੈ, ਇਹ ਵੀ ਜ਼ਰੂਰ ਤੁਹਾਨੂੰ ਦਿਖਾ ਦਿੰਦਾ। ਕੁਆਲਿਟੀ ਚੰਗੀ ਹੈ, ਦਾਣੇ ਬਹੁਤ ਹੈ, ਵਰਤ ਕੇ ਦੇਖੋ ਕੀ ਰਿਜ਼ਲਟ ਆਉਂਦਾ। ਇਹ ਤਜਰਬੇ ਹੀ ਹੁੰਦੇ ਆ। ਤੁਸੀਂ ਜਿਹੜੇ ਵੀਰ ਆਪਦਾ ਵਾਹਣ ਦੇ ਵਿੱਚ ਕੋਈ ਫਸਲ ਬੀਜਦੇ ਆ, ਖਾਸ ਕਰਕੇ ਜਵੀ ਵਗੈਰਾ, ਤਾਂ ਤੁਸੀਂ ਆਪ ਤਾਂ ਪੈਕ ਕਰਾਉਣ ਦਾ ਤਜਰਬਾ ਜਿਹੜਾ ਕਈ ਵਾਰ ਔਖਾ ਹੋ ਜਾਂਦਾ ਵੀ ਆਪਾਂ ਦੇਖੀਏ ਕਈ ਵਾਰ ਨਾ ਪਸੰਦ ਆਵੇ, ਤਾਂ ਸਭ ਤੋਂ ਵਧੀਆ ਆਪਸ਼ਨ ਇਹ ਹੈ ਵੀ ਇੱਥੋਂ ਲਿਜਾਓ, ਇੱਥੋਂ ਦੇਖੋ ਤੁਹਾਨੂੰ ਕਿੱਦਾਂ ਕਾਮਯਾਬ ਲੱਗਦਾ, ਤੇ ਉਸ ਤੋਂ ਬਾਅਦ ਚ ਆਪਦੀ ਜਮੀ ਬੀਜੋ, ਸਾਈਲੇਜ ਬਾਈ ਹੋਰਾਂ ਤੋਂ ਪੈਕ ਕਰਾ ਲਓ ਤੇ ਤੁਹਾਡੇ ਕੋਲ ਆਪਦਾ ਸਾਈਲੇਜ ਜਿਹੜਾ ਜਮੀ ਦਾ ਵੀ ਜਿਹੜਾ ਉਹ ਤਿਆਰ ਹੋਣ ਲੱਗ ਜੂਗਾ। ਅੱਛਾ ਬਾਈ, ਜਿਹੜਾ ਵੀਰ ਸਾਈਲੇਜ ਲਿਜਾਣਾ ਚਾਹੁੰਦਾ ਇੱਥੋਂ, ਉਹਨੂੰ ਫਿਰ ਟਰਾਂਸਪੋਰਟ ਦਾ ਸਾਧਨ ਆਪਾਂ ਮੁਹੱਈਆ ਕਰਵਾ ਦਿਆਂਗੇ, ਮਿਲ ਜੂਗਾ?
ਹਾਂਜੀ, ਜਿਵੇਂ ਮੰਨ ਲਓ ਵੀ ਜੇ ਤਾਂ ਕੋਈ ਥੋੜੀਆਂ ਗੱਠਾਂ ਅੱਠ ਦਸ ਪੰਦਰਾਂ, ਉਹ ਤਾਂ ਫਿਰ ਆਪ ਹੀ ਲਿਜਾਣੀਆਂ ਪੈਣਗੀਆਂ।
ਹੂੰ ਠੀਕ ਹੈ,
ਹਾਂ, ਜੇ ਕੋਈ ਜ਼ਿਆਦਾ ਹੋਣਗੀਆਂ ਕੋਈ ਨਹੀਂ, ਉਹ ਮੁਹੱਈਆ ਕਰਾ ਦਾਂਗੇ ਜੀ।
ਠੀਕ ਹੈ, ਫਿਰ ਆਪਾਂ ਇੱਥੋਂ ਕੋਈ ਸਾਧਨ ਲੱਭ ਦਿਆਂਗੇ, ਤੇ ਨਹੀਂ ਆਪਦਾ ਕੋਈ ਵੀਰ ਸਾਧਨ ਲੈ ਆਵੇ ਤੇ ਫਿਰ ਉਹ ਲੈ ਆਊਗਾ, ਹਨਾ।
ਹਾਂ, ਸਦਾਦ ਕਰਵਾ ਹਾਂ ਲੱਭ। ਹਾਂਜੀ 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 ਹਾਂਜੀ
ਵੇਟ ਫਿਰ ਇੱਥੇ ਮੌਕੇ ਤੇ ਕਰ ਦਿਆਂਗੇ ਆਪਾਂ ਗੱਠ ਦਾ।
ਹਾਂ, ਵੇਟ ਮੌਕੇ ਤੇ ਕਰਦਾ, ਕੋਈ ਗੱਲ ਨਹੀਂ।
ਠੀਕ ਹੈ, ਕਈ ਵਾਰ ਕਿਸੇ ਨੂੰ ਸ਼ੱਕ ਹੁੰਦਾ ਵੀ ਯਾਰ ਹਨਾ ਵੇਟ ਘੱਟ ਨਾ ਹੋਵੇ।
ਹਾਂ, ਜੋ ਕੋਈ ਸ਼ੱਕ ਹੋ ਕੋਈ ਗੱਲ ਨਹੀਂ ਕਰ ਉਹ।
ਵੈਸੇ ਉਹ ਆਪਣਾ ਰੇਟ ਇੱਕ ਬੰਡਲ ਦਾ, ਇੱਕ ਗੱਠ ਦਾ ਸੱਤ ਸੌ ਰੁਪਇਆ।
ਹਾਂਜੀ, ਸੱਤ ਸੌ ਰੁਪਏ ਜੀ।
ਠੀਕ ਹੈ, ਤੇ ਬਾਕੀ ਜਿਹੜੀ ਇਹ ਬਿਜਾਈ ਵਾਲੀ ਮਸ਼ੀਨ ਹੈ, ਇਹ ਤਾਂ ਜੋ ਮਾਰਕੀਟ ਰੇਟ ਚੱਲਦਾ ਉਸੇ ਹਿਸਾਬ ਤੇ ਲਵਾਂਗੇ ਆਪਾਂ।
ਹਾਂਜੀ ਹਾਂਜੀ, ਉਸੇ ਹਿਸਾਬ ਨਾਲ ਹੀ ਮਾਰਕੀਟ ਰੇਟ ਦੇ।
ਠੀਕ ਹੈ, ਸੋ ਦੱਸੋ ਜੋ ਮਾਰਕੀਟ ਰੇਟ ਚੱਲਦਾ ਉਹਦੇ ਹਿਸਾਬ ਤੇ ਬਾਈ ਹੋਰੀ ਹੁਣ ਮੱਕੀ ਬੀਜਣਗੇ ਇਹਦੇ ਨਾਲ, ਤੇ ਉਦੋਂ ਬਾਅਦ ਚ ਜੋ ਰੇਟ ਚੱਲੂਗਾ ਉਸ ਹਿਸਾਬ ਤੇ ਫੋਰ ਬਾਈ ਫੋਰ ਟਰੈਕਟਰ ਦੇ ਨਾਲ ਜਿਹੜੇ ਚਾਰ ਓਰੇ ਲਿਜਾਂਦੀ ਹੈ ਮਸ਼ੀਨ, ਉਹ ਵੀ ਬਾਈ ਹੋਰੀ ਵਰਤਣਗੇ, ਸਿੰਗਲ ਓਰੇ ਵੀ।
ਹਾਂਜੀ, ਇਹਦੇ ਨਾਲ
ਹਾਂਜੀ ਬਾਈ।
ਇਹਦੇ ਨਾਲ ਆਪਾਂ ਨੂੰ ਇਹ ਕਿ ਵੀ ਜਿਵੇਂ ਕੰਪ ਕਈ ਵੀ ਅਗਲਾ ਕਿਰਾਇਆ ਲਾਉਣਾ ਹੁੰਦਾ ਵਾਹਨ 'ਚ, ਉਹ ਵੀ ਆਪਣੇ ਕੋਲ ਅਵੇਲੇਬਲ, ਨਾਲ ਟਰੈਕਟਰ ਜਾਊਗਾ ਜੀ।
ਹੂੰ
ਜੇ ਕਿਸੇ ਨੂੰ ਲੋੜ ਆ ਪਹਿਲਾਂ ਕਿਰਾਇਆ ਲਾਉਣਾ ਤੇ ਨਾਲ ਉਹ ਵੀ ਆਪਣੇ ਕੋਲ।
ਠੀਕ ਹੈ, ਮਤਲਬ ਮੱਕੀ ਬੀਜਣ ਤੋਂ ਲੈ ਕੇ ਸਾਇਲੇਜ ਪਾਉਣ ਤੱਕ ਜਿੱਦਾਂ ਦੀ ਵੀ ਮਸ਼ੀਨਰੀ ਦੀ ਲੋੜ ਆ ਉਹ ਸਾਰੀ ਆਪਣੇ ਕੋਲ ਹੈਗੀ ਹੈ।
ਹਾਂਜੀ ਹਾਂਜੀ, ਸਾਰੇ ਕੋਲ ਮਿਲੂਗਾ।
ਪਾਸੋਂ ਨਾ ਮੰਗਣ, ਕਿਰਾਇਆ ਹੀ ਭਰਨਾ ਅਗਲੇ ਨੇ, ਉਹ ਆਪਣੇ ਨਾਲ ਗੱਲ ਕਰ ਲੈਣਾ, ਆਪਾਂ ਸਾਰਾ ਕੰਮ ਸੌਖਾ ਕਰ ਦਿਆਂਗੇ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਸੋ ਦੋਸਤੋ ਟਰੈਕਟਰ ਬਹੁਤ ਆ ਸੁੱਖ ਨਾਲ ਬਾਈ ਹੋਰਾਂ ਨੇ ਇੱਥੇ ਜਿਹੜੇ ਉਹ ਖਰੀਦੇ ਹੋਏ ਆ ਤੇ ਭਰਾ ਵੀ ਚਾਰ ਨਾਲ ਜੁੜੇ ਹੋਏ ਆ, ਜਿਹਦੇ ਕਰਕੇ ਕੰਮ ਦੀ ਦਿੱਕਤ ਨਹੀਂ ਆਉਂਦੀ। ਤੁਸੀਂ ਇਹਨਾਂ ਨੂੰ ਕੰਮ ਦਿਓ, ਕਿਉਂਕਿ ਤੁਸੀਂ ਜਿਹਨੇ ਕਿਰਾਏ ਤੇ ਕਰਾਉਣਾ ਉਹਨੇ ਕਿਰਾਏ ਤੇ ਹੀ ਕਰਾਉਣਾ, ਪਰ ਜੇ ਇਦਾਂ ਦੇ ਵੀਰਾਂ ਨਾਲ ਜੁੜ ਕੇ ਕੰਮ ਆਪਾਂ ਕਰਦੇ ਆ ਤਾਂ ਕਿਤੇ ਨਾ ਕਿਤੇ ਰਾਹ ਦਸੇਰਾ ਇਦਾਂ ਦੇ ਵੀਰ ਹੀ ਹੁੰਦੇ ਜਿਨ੍ਹਾਂ ਨੂੰ ਦੇਖ ਕੇ ਹੋਰ ਵੀ ਸਿੱਖਦੇ ਆ ਵੀ ਆਪਾਂ ਕੋਈ ਇਦਾਂ ਦਾ ਕੰਮ ਚਲਾ ਸਕੀਏ। ਪੰਜਾਬ ਦੋਸਤੋ ਜੇ ਗੱਲ ਕਰੀਏ ਤਾਂ ਘੋਗੀ ਵਸਦਾ ਹੈ ਪੰਜਾਬ, ਜਿਹੜਾ ਇਦਾਂ ਦੀ ਧਰਤੀ ਹੈ, ਉਪਜਾਊ ਧਰਤੀ ਹੈ, ਇੱਥੋਂ ਦੇ ਵੀਰ ਵੀ ਉਦਮੀ ਹੈ। ਸੋ ਇਹਨਾਂ ਬਾਈ ਹੋਰਾਂ ਨੇ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਵੀ ਇਸੇ ਪਿੰਡ ਦੇ ਵਿੱਚੋਂ ਰਲ ਮਿਲ ਕੇ ਇਦਾਂ ਦੀ ਮਸ਼ੀਨਰੀ ਇਹਨਾਂ ਨੇ ਤਿਆਰ ਕਰ ਲਈ, ਜਿਹਦੇ ਨਾਲ ਕੰਮ ਵੀ ਸੌਖਾ ਹੋਊਗਾ ਤੇ ਨਾਲ ਜਿਹੜੇ ਪਰਿਵਾਰਾਂ ਦੇ ਰੁਜ਼ਗਾਰ ਵੀ ਤੁਰਨਗੇ। ਧੰਨਵਾਦ ਦੋਸਤੋ ਵੀਡੀਓ ਦੇਖਣ ਵਾਸਤੇ।